ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਹੈ? ਅੱਜ ਚੱਲੇ ਆ ਫਲੈਰੋ ਗੁਰਦੁਆਰਾ ਸਾਹਿਬ ਸਿੰਘ ਸਭਾ। ਉੱਥੇ ਆਪਣੇ ਘੁੱਦਾ ਭਾਜੀ ਆਇਆ ਤੇ ਉਹਨਾਂ ਦਾ Amritpal Singh Ghudda, ਜਿਹੜਾ ਪੰਜਾਬੀ ਚ ਬਲੌਗ ਬਣਾਉਂਦੇ, ਸਾਈਕਲ ਤੇ ਯੂਰਪ ਘੁੰਮਣ ਡਏ ਆ, ਉਹ ਆਏ ਆ ਤੇ ਉਹਨਾਂ ਨੂੰ ਅੱਜ ਮਿਲਣ ਚੱਲੇ ਆ। ਕੰਮ ਤੋਂ ਮੈਂ ਨਿਬੇੜ ਕੇ 7, 7:30 ਨਾਲ ਮੈਂ ਕਿਹਾ ਵੀ ਅੱਜ ਜਾਣਾ ਹੈ ਕਿੱਦਾਂ ਮਰਜ਼ੀ। 3-4 ਦਿਨ ਹੋ ਗਏ ਇਸੇ ਚੱਕਰ 'ਚ ਪਿਆ ਨੂੰ, ਮੈਂ ਕਿਹਾ ਵੀ ਜਿੱਦਾਂ ਮਰਜ਼ੀ ਅੱਜ ਜਾ ਕੇ ਆਉਣਾ। ਤੇ ਅੱਜ ਸਬੱਬ ਬਣਿਆ ਤੇ ਅੱਜ ਹੁਣ ਜਾ ਕੇ ਭਾਜੀ ਨਾਲ ਮਿਲਦੇ ਆ, ਨਾਲੇ ਤੇ ਦਿਲ ਦੀਆਂ ਗੱਲਾਂ ਕਰਦੇ ਆ ਤੇ ਨਾਲ ਤੁਹਾਨੂੰ ਵੀ ਮਿਲਾਉਂਦੇ ਆ। ਆ ਜਾਓ, ਚੱਲਦੇ ਆ। ਸਵੇਰੇ ਉਹ ਘੁੰਮਣ ਗਿਆ ਸੀ, ਉਹ ਹੁਣ ਆਇਆ ਕਿਤੇ। ਉਹ ਗੱਡੀ 'ਚ ਨਹੀਂ ਜਿਹੜੀ ਸਟੋਰੀ 'ਚ ਪਈ ਸੀ ਉਹ ਸੀ।
ਚਲ ਪਾਪਾ।
ਚਲੋ। ਬਸ।
Few moments later.
ਭਾਈ ਇਦਾਂ ਵੀ ਟਾਈਮ ਕੱਢ ਕੇ ਮੈਂ ਕਿਹਾ ਮੈਂ ਭਾਈ ਨੂੰ ਮਿਲਣਾ ਜ਼ਰੂਰ ਹੈ, ਕਿੱਦਾਂ ਮਰਜ਼ੀ ਹੈ। 3-4 ਦਿਨ ਹੋ ਗਏ ਮੈਂ ਇਸ ਚੱਕਰ 'ਤੇ ਤੁਰਿਆ ਫਿਰਦਾ। ਮੈਂ ਕਿਹਾ ਵੀ ਕਿੱਦਾਂ ਮਰਜ਼ੀ ਟਾਈਮ ਦਿਨੇ ਮੈਂ ਤੁਹਾਨੂੰ ਮੈਸੇਜ ਕੀਤਾ, ਉਹ ਸ਼ਾਇਦ ਤੁਸੀਂ ਬਿਜ਼ੀ ਹੋਵੋਗੇ, ਰਿਪਲਾਈ ਨਹੀਂ ਹੋਇਆ ਤੁਹਾਡੇ ਤੋਂ।
ਮੈਂ ਫੋਨ ਚੱਕ ਲੈਂਦਾ, ਮੈਸੇਜ ਮੇਰੇ ਤੋਂ ਰਹਿ ਜਾਂਦੇ
ਨਹੀਂ, ਫਿਰ ਮੇਰੇ ਕੋਲ ਨੰਬਰ ਹੈ ਨਹੀਂ ਸੀ ਤੁਹਾਡਾ, ਤੇ ਹੁਣ ਜਿੱਦਾਂ ਉਹ ਇੰਸਟਾਗ੍ਰਾਮ ਤੇ ਹੈ, ਉੱਤੇ ਹੁਣ ਉਹ ਆਪਸ਼ਨ ਆ ਗਿਆ ਨਾ ਫੋਨ ਵਾਲਾ ਵੀ, ਵੀ ਆਪਾਂ ਕਰ ਸਕਦੇ ਹਾਂ। ਤੇ ਪਹਿਲੋਂ ਹੈ ਨਹੀਂ ਸੀ। ਹੁਣ ਤੁਸੀਂ ਸਾਢੇ ਕੁ ਛੇ ਵਜੇ ਨਾਲ ਭਾਈ ਹੁਣ ਤੁਸੀਂ ਰਿਪਲਾਈ ਕੀਤਾ ਵੀ ਮੈਂ ਗੁਰਦੁਆਰਾ ਸਾਹਿਬ 'ਚ ਆ।
ਠੀਕ ਹੈ।
ਤੇ ਫਿਰ ਮੈਂ ਇਦਾਂ ਵੀ ਮੈਂ ਕਿਹਾ ਵੀ ਛੇਤੀ ਛੇਤੀ ਨਿਬੇੜਾਂ ਕੰਮ ਤੇ ਫਿਰ ਮਿਲ ਕੇ ਆਈਏ ਭਾਈ ਜੀ ਦੇ ਦਰਸ਼ਨ ਜ਼ਰੂਰ ਕਰਕੇ ਆਈਏ, ਜਿੱਦਾਂ ਮਰਜ਼ੀ ਹੈ।
ਦਰਸ਼ਨ ਤੁਹਾਡੇ ਹੋਏ ਬਾਈ।
ਨਹੀਂ ਨਹੀਂ ਭਾਈ ਜੀ ਆਇਆਂ ਤੁਹਾਡਾ ਹੀ ਭਾਈ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੇ ਕੋਈ ਸੇਵਾ ਪਾਣੀ ਹੋਵੇ ਭਾਈ ਸਾਡੇ ਲਾਇਕ ਦੱਸਿਓ ਜ਼ਰੂਰ।
ਨਹੀਂ ਬਸ ਬਾਈ, ਤੁਸੀਂ ਮਿਲਣ ਆਏ ਹੋ, ਮੇਰੇ ਲਈ ਵੱਡੀ ਗੱਲ ਹੈ ਇਹ। ਕਿ ਨਹੀਂ ਭਲਵਾਨ, ਸਹੀ ਹੈ ਨਾ? ਵਧੀਆ ਵਧੀਆ।
ਧੰਨ ਭਾਗ ਹੈ ਸਾਡੇ ਜਿਹੜੇ ਦਰਸ਼ਨ ਹੋ ਗਏ ਭਾਈ ਤੁਹਾਡੇ।
Thank you by, thank you ਜੀ। ਹਾਂ।
ਪਰਚੀ ਤੂੰ ਸਾਂਭ ਲਈ ਹੈ ਨਾ? ਇਹ ਮੁੜਦਾ ਕਦੋਂ ਨਹੀਂ? ਬਲੂਟੁੱਥ ਬੰਦ ਕਰ ਦੇ ਥੱਲੇ ਨੂੰ ਕਰਕੇ ਉਹਦਾ। ਹਾਂਜੀ, ਹੁਣ ਆਏ ਆ, ਵੱਜ ਗਏ 9:45 ਹੋ ਗਏ ਆ। ਭਾਜੀ ਨੂੰ ਮਿਲ ਕੇ ਆਏ ਆ ਤੇ ਭਾਜੀ ਉਹਨਾਂ ਬਹੁਤ ਵਧੀਆ ਸੁਭਾਅ ਆ, ਜਿੱਦਾਂ ਜਾਣੀ ਟੀਵੀ ਦੇ ਵਿੱਚ ਲੱਗਦਾ ਉਹ ਤੋਂ ਜਾਣੀ 100 ਗੁਣਾ ਵਧੀਆ ਸੁਭਾਅ ਆ। ਬਹੁਤ ਨਾਈਸ ਆ। ਤੇ ਜਿੰਨੀ ਵੀ ਸੰਗਤ ਆਉਂਦੀ ਆ ਜਾਣੀ ਮਿਲਣ ਵਾਸਤੇ ਭਾਜੀ ਨੂੰ, ਸਾਰਿਆਂ ਨੂੰ ਉੱਠ ਕੇ ਜੱਫੀ ਪਾ ਕੇ ਪਿਆਰ ਸਤਿਕਾਰ ਨਾਲ ਸਾਰਿਆਂ ਨੂੰ ਮਿਲਦਾ ਹੈ। ਜੇ ਕਿਰਦਾਰ ਬਣਾਉਣਾ ਕਿਸੇ ਨੇ, ਇਦਾਂ ਦਾ ਬਣਾਓ ਵੀ ਜਿਹੜਾ ਦੁਨੀਆ ਤੁਹਾਨੂੰ ਮਿਲਣ ਆਵੇ। ਚਲੋ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ।
ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ।
ਚਲੋ ਚਲੋ, ਉਹਨੂੰ ਕਰ ਲੈਣ ਦੇ ਪੁੱਤ। ਬਾਏ।
ਔਰ ਅਸੀਂ ਸੌਂਦੇ ਆ।